ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਸੂਣ ਵਾਲੀਆਂ ਤੇ ਇੱਕ ਹੈਗੀ ਹੈ ਕੱਟੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਵੀਰੇ ਆਪਣਾ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ, ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਆਪਣੇ ਕੋਲ ਕਿੰਨੇ ਜਾਨਵਰ ਵਿਕਾਊ ਅੱਜ?
ਬਾਈ ਦੋ ਗਾਵਾਂ ਤੇ ਇੱਕ ਕੱਟੀ ਹੈ।
ਠੀਕ ਹੈ ਜੀ।
ਹਾਂ, ਕੱਟੀ ਵੀ ਕਰਦੇ ਸਟਾਰਟ ਬਾਈ।
ਕੱਟੀ ਤੋਂ ਹੀ ਚੱਲ ਪਈ ਅੱਜ। ਹਾਂਜੀ
ਇਹ ਬਾਈ 1.25 ਸਾਲ ਦੀ ਹੈ ਕੱਟੀ, ਸਾਲ ਤੋਂ ਉੱਤੇ ਹੋ ਗਈ ਇਹਦੀ ਉਮਰ।
ਹਾਂਜੀ ਹਾਂਜੀ।
ਤੇ ਥਣ ਤੁਹਾਨੂੰ ਦਿਖਾ ਦੇ, ਬਹੁਤ ਟੌਪ ਦਾ ਲੱਗਿਆ ਵਾ ਲੇਵਾ।
ਲਓ ਮੋਟਾ ਮੋਟਾ।
ਹੁਣੀ ਦੇਖ ਝੋਲੀ ਕਿੰਨੀ ਚੰਗੀ ਆ।
ਠੀਕ ਹੈ ਜੀ।
ਆਪ ਤਾਂ ਵਿਚਾਰੀ ਜਾਨ ਹੀ ਬਚਾਈ, ਕੱਲ ਕੱਟਾਂ ਵਾਲਿਆਂ ਨੇ ਲੈ ਲਈ ਸੀ ਇਹ। ਐ ਤਾਂ ਇਹਦੀ ਇੱਕ ਅੱਖ ਚਿੱਟੀ ਆ, ਇੱਕ ਅੱਖ ਕਾਲੀ ਆ, ਦੇਖ ਆਪਾਂ ਦੱਸ ਕੇ ਦੇਵਾਂਗੇ।
ਅੱਛਾ ਜੀ। ਹਾਂਜੀ
ਪਰ ਦੇਖ ਕੱਟੀ ਦਾ ਅੰਗ ਉਂਗ ਇੰਨੇ ਚੰਗੇ ਆ, ਸਿਰੇ ਹੀ ਆ ਕੱਟੀ।
ਹਾਂਜੀ। ਪੁੰਨ ਖੱਟਿਆ ਫਿਰ ਕੱਲ।
ਮੈਂ ਕਿਹਾ ਪੁੰਨ ਵਾਲਾ ਕੰਮ ਹੀ ਆ, ਕੱਟੀ ਜਿੱਦੇ ਤਿਆਰ ਹੋਈ ਲੱਖ 1.25 ਲੱਖ ਤੋਂ ਡਿੱਗਦੀ ਨੀ ਗੀ। ਮੈਂ ਕਾਹਨੂੰ ਵਿਚਾਰੀ ਜਾਨ ਬਣਿਆ, ਹਾਰ ਕੇ ਫਿਰ ਮੈਂ ਉਹਨਾਂ ਨਫਾ ਦੇ ਕੇ ਕੱਟੀ ਲੈ ਲਈ।
ਠੀਕ ਹੈ ਜੀ, ਠੀਕ ਹੈ,
ਮੈਂ ਕਿਹਾ ਪਾਲਣ ਵਾਲੇ ਬੰਦੇ ਨੂੰ ਦੇ ਦਾਂ।
ਠੀਕ ਹੈ ਜੀ। ਪਿੱਠ ਪੁੜਾ ਬਹੁਤ ਸੋਹਣਾ ਕਰਮ ਵਾਲੇ ਦਾ।
ਸਿੰਗੀ ਸੁੰਗੀ ਦੀ ਵੀ ਕੱਟੀ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂ, ਬਾ ਅੱਖ ਦਾ ਫਰਕ ਹੈਗਾ, ਦੇਖੋ ਆਪਾਂ ਦੱਸ ਕੇ ਦੇਵਾਂਗੇ।
ਬਸ ਅੱਖ ਦਾ ਹੀ ਫਰਕ ਆ ਥੋੜਾ ਜਿਹਾ। ਹਾਂ, ਜੇ ਅੱਖ ਸਹੀ ਹੁੰਦੀ ਹੈ ਫਿਰ।
ਫੇਰ ਦਾ ਕੀ ਲੇਖਾ ਸੀ, ਉਹ ਅੱਖ ਨੇ ਕਿਹੜਾ ਦੁੱਧ ਦੇਣਾ।
ਹਾਂਜੀ, ਫਿਰ ਤਾਂ ਠੀਕ ਆ। ਰੇਟ ਭਰਾ ਇਹਦਾ ਬਸ ਖਿੱਚ ਕੇ ਦੱਸ ਦੇ, 100 ਰੁਪਏ ਛੋੜ ਬਸ।
19,000 ਦੀ ਦੇ ਦਾਂਗੇ ਬਈ ਆਪਾਂ, ਜਮਾਂ ਜਾਇਜ਼।
ਬਸ ਠੀਕ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸਿੰਗ ਸੁੰਗੀ ਬਹੁਤ ਸੋਹਣੀ ਆ ਤੇ ਤੋਰਾ ਦੇਖ ਸਕਦੇ ਹੋ ਤੁਸੀਂ।
ਹਾਂ,
ਲਓ ਜੀ, ਠੀਕ ਹੈ ਜੀ।
ਕੱਟੀ ਚੰਗੀ ਬਹੁਤ ਆਉ।
ਥਣ ਥੁਣ ਮੋਟਾ, ਬਾਕੀ ਲੇਵਾ ਵੀ ਬਾਈ ਪਿੱਛੇ ਨੂੰ ਕਰੂ ਹਨਾ ਇਹ।
ਹਾਂ, ਸਿੰਘ ਸੁੰਗ ਮੈਂ ਕਿਹਾ ਬਈ ਲੇਵਾ ਬਾਹਲੀ ਚੰਗੀ ਕੰਮ ਆ ਇਹਦੀ ਕੱਟੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂ
ਲੋ ਭਰਾ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ।
ਹਾਂਜੀ, ਇਹ ਗਾਂ ਬਈ ਲੈਂਦੀ ਆ ਇੱਕ ਦੋ ਦਿਨ।
ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ। ਹਾਂਜੀ,
ਦੁੱਧ ਬਈ 22-23 ਕਿਲੋ ਦਿੱਤਾ ਵਾ ਇਹਦਾ ਬੈੜ ਦਾ।
ਠੀਕ ਹੈ ਜੀ,
ਥਣ ਲੇਵੇ ਦੀ ਠੰਡੀ ਸੀਲ ਬਹੁਤ ਆ, ਦਿਖਾ ਦੇ ਥਣ ਥੁਣ ਨੇੜਿਓਂ।
ਠੀਕ ਹੈ ਜੀ। ਆ ਬੱਚੀ ਜੀ ਤਾਂ ਦੁੱਧ ਨਹੀਂ ਆਉਂਦੀ।
ਨਹੀਂ ਨਹੀਂ ਨਹੀਂ, ਇਹ ਚੋਂ ਕੁਛ ਨਹੀਂ ਆਉਂਦਾ।
ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਠੰਡੀ ਬੈੜ ਆ।
ਲੋ ਭਰਾ ਚੈੱਕ ਕਰ ਸਕਦੇ। ਠੀਕ ਹੈ ਜੀ,
ਥੋੜੀ ਗਰੀਬ ਘਰੇ ਸੀ ਬੈੜ, ਦੁੱਧ ਫੇਰ ਵੀ ਆਪਾਂ 23-24 ਲੀਟਰ ਦੀ ਗਾਰੰਟੀ ਆ, ਇਹਨਾਂ ਦੇਊਗੀ ਦੇਊਗੀ ਹਰ ਹਾਲਤ 'ਚ।
ਠੀਕ ਹੈ ਜੀ। ਰੇਟ ਭਰਾ ਪਹਿਲਾਂ ਹੀ ਦੱਸ ਦਿਓ।
ਰੇਟ ਬਈ 55,000 ਰੁਪਈਆ ਦਾ ਲੈਣ ਦੇਣ।
ਬਸ ਠੀਕ ਹੈ। ਲੋ ਭਰਾ।
ਹਾਂ, ਮੁੱਲ ਕਰਾਉਣ ਨੂੰ ਭਾਵੇਂ ਦੀ 65 ਕਰਾ ਲਾ, ਦੇਖ ਉਹ ਲੋਕ 70-70 ਮੰਗਿਆ।
ਹਾਂਜੀ,
ਥਣ ਲੇਵਾ ਦਿਖਾ ਬੈਠਦਾ ਕਿੰਨਾ ਚੰਗਾ ਲੱਗਿਆ ਵਾ,
ਠੀਕ ਹੈ ਜੀ, ਠੀਕ ਹੈ। ਹਾਂਜੀ, ਲੋ ਭਰਾ ਚੈੱਕ ਕਰ ਸਕਦੇ ਹੋ, ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਮੋੜ ਲਓ ਜੀ, ਮੋੜ ਲਓ, ਲਿਆਓ ਉਰੇ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਖੜਨੀ ਖੁੜਨੀ ਤੇ ਫਾੜੀ ਵਾਲਾ ਲੇਵਾ, ਠੀਕ ਹੈ ਨਾ, ਵਧੀਆ ਜ਼ਰੂਰ ਹੈਗੀ ਆ।
ਬਹੁਤ ਚੰਗਾ ਲੇਵਾ ਬਾਈ। ਦੁੱਧ 24-25 ਕਿਲੋ ਪਾ ਦੂ ਆਰਾਮ ਨਾਲ।
ਤੇ ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਇਹ
ਲਓ ਜੀ, ਕਿੰਨੇ ਦਿਨ ਬਾਈ ਰਹਿੰਦੇ ਬਾਕੀ ਵਾਲੇ?
ਸੂਣ ਵਾਲੀ ਆ, ਦੂਜਾ ਸੂਆ ਬਈ। ਬਾਈ ਦੇਣੇ ਦੇ 2-3 ਦਿਨ ਲਊਗੀ ਇਹ।
ਠੀਕ ਹੈ, 2-3 ਦਿਨ ਲਓ।
ਹਾਂ
ਠੀਕ ਹੈ ਜੀ, ਠੀਕ। ਲਓ ਭਰਾ, ਚਲੋ ਠੀਕ ਹੈ ਜੀ,
ਹਾਂ, ਸੀਲ ਸੂਲ ਦਾ ਬਾਈ ਬਹੁਤ ਦੇਖਾ, ਥਣ ਤੁਹਾਨੂੰ ਦਿਖਾ ਦੇ, ਦੇਖ ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਵਾ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਦੇਖ ਹੀ ਰਿਹਾ ਜੀ। ਬਾਕੀ ਕੱਦ ਵੱਡ ਵੀ ਸੁਖਣਾ ਕਰਮ ਵਾਲੇ ਦਾ ਸੋਹਣਾ।
ਹਾਂ, ਬਹੁਤ ਚੰਗੀ ਆ ਬਈ ਬੈੜ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਬੈੜ ਦੱਸੋ ਜੀ ਜਾਣਕਾਰੀ।
ਇਹ ਬਾਈ ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ ਆ।
ਹਾਂਜੀ,
ਬੈੜ ਐ ਮੰਨ ਕੇ ਚੱਲ ਇਹ ਕੱਚੀ ਆ, ਉੱਤੇ ਦੁੱਧ 16-17 ਕਿਲੋ ਇਹ ਪਿਆ ਜੂ ਬਈ ਆਰਾਮ ਨਾਲ।
ਠੀਕ ਹੈ ਜੀ,
ਦਿਖਾ ਦੇ ਥਣ ਲੇਵਾ, ਕੱਚੀ ਕੱਚੀ ਆ, ਬਹੁਤ ਚੰਗੀ ਆ ਬਈ, ਬਹੁਤ ਜ਼ਿਆਦਾ ਚੰਗੀ ਆ ਬਈ।
ਠੀਕ ਹੈ। ਢਿੱਲੋਂ ਢੁੱਲਾ ਵੀ ਕਰਮ ਵਾਲੇ ਦੀ ਬਹੁਤ ਚੰਗਾ ਜੀ। ਠੀਕ ਹੈ ਜੀ।
ਮੂੰਹੋਂ ਦੋ ਦੰਦ ਆ ਰੀਜਨਲ।
ਜੱਗੇ ਰੇਟ ਇਹਦਾ ਬਾਈ ਬਣ ਕੇ ਯਾਰ ਸਹੀ ਹੈ ਦੱਸੀ ਬਸ।
ਰੇਟ ਬਈ 50,000 ਰੁਪਈਆ ਇਹਦਾ, ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ, ਜਾਇਜ਼ ਆ ਜਮਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ।
ਬਾਕੀ ਕੱਦ ਕੁੱਦ ਤੂੰ ਦਿਖਾਈ ਦੇ ਕਿੰਨਾ ਚੰਗਾ ਦੇ।
ਠੀਕ ਹੈ ਜੀ, ਪਲੂਣ ਆ ਨਾ।
ਬਹੁਤ ਜ਼ਿਆਦਾ ਚੰਗਾ ਬਾਈ, ਪਹਿਲਾ ਸੂਆ, ਦੋ ਦੰਦ ਦਾ ਮੂੰਹ ਜਿੱਤੇ।
ਤੋਰ ਦੋ ਭਰਾ ਮਾੜੀ ਮੂਹਰੋਂ।
ਬਾਕੀ ਸੀਲ ਠੰਡੀ ਵੀ ਪੂਰੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਕਰਮਾਂ ਵਾਲੀ ਦੇ ਲੇਵਲ ਲੂਵਲ ਢਿੱਲਾ ਢੁੱਲਾ ਤੁਸੀਂ ਦੇਖ ਸਕਦੇ ਹੋ। ਲਓ ਮੋੜ ਲਓ ਜੀ, ਮੋੜ ਲਓ ਬਸ, ਠੀਕ ਆ, ਆ ਜਾਓ। ਲਓ ਜੀ, ਪਲੂਣ ਬੱਸੀ ਆ ਤੇ ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਨਿਕਾਹ ਕਰ।
ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਗੁਰਮੀ ਨਹੀਂ ਮੰਨਦੀ ਹੁਣ, ਇਹੀ ਚੱਲਣੀ ਆ ਮੂਹਰੇ ਸੀਜ਼ਨ 'ਚ ਹਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਪੂਰਾ ਤਰ੍ਹਾਂ ਬਹੁਤ ਸੋਹਣਾ ਕਰਮਾਂ ਵਾਲੀ ਦਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਟੌਪ ਦੀਆਂ ਵੈੜਾਂ ਬਾਈ ਕੋਲ ਇੱਕ ਤੇ ਟੌਪ ਦੀ ਕੱਟੀ ਆ। ਬਾਈ ਨੇ ਇਹਦੀ ਜਾਨ ਹੀ ਬਚਾਈ ਆ ਭਰਾ, ਠੀਕ ਹੈ ਨਾ। ਇਹ ਬਾਈ ਕਹਿੰਦਾ ਕਿਸੇ ਨੇ ਲੈ ਲਈ ਸੀ ਵੱਢਣ ਵਾਲਿਆਂ ਨੇ, ਤੇ ਬਾਈ ਨੇ ਲੈ ਲਈ ਗਾਹਾਂ ਨਫਾ ਲੈ ਕੇ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.